ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਭਾਜੀ, Veg Chicken Burger ਇੱਥੋਂ ਮਿਲਦਾ ਜੀ?
ਹਾਂਜੀ ਭਾਜੀ, ਹਾਂਜੀ।
ਤੇ ਭਾਜੀ, ਵੈਜ ਤੇ ਚਲੋ ਠੀਕ ਆ, ਤੇ ਨਾਲ ਚਿਕਨ ਵਾਲਾ ਕੀ ਕਨਸੈਪਟ ਜੀ?
ਮੈਂ ਕਹਿੰਦਾ ਭਾਜੀ ਵੀ ਇਹ ਦੇਖੋ ਸਾਡਾ ਚਿਕਨ।
ਅੱਛਾ ਜੀ।
ਪਿਓਰ ਚਿਕਨ ਹੈਗਾ, ਮੈਂ ਕਹਿੰਦਾ ਵੈਜ ਜੋ ਚਿਕਨ ਦਾ ਟੇਸਟ ਦੇਣਾ ਆਪਾਂ ਤੁਹਾਨੂੰ।
ਵਾਹ ਜੀ ਵਾਹ। ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਇਹ ਆਪਾਂ ਬਰਗਰ ਬਣਾਉਣ ਜਾ ਰਹੇ ਹਾਂ, ਇਹ ਚਾਰ ਪੀਸ ਪੈਣਗੇ ਵੈਜ ਚਿਕਨ ਦੇ।
ਅੱਛਾ ਜੀ। ਵਾਹ ਜੀ ਵਾਹ, ਇਹ ਤਾਂ ਭਾਜੀ ਪਹਿਲੀ ਵਾਰ ਕਨਸੈਪਟ ਸੁਣਿਆ ਜੀ ਵਾਲਾ ਤੇ।
ਮੈਂ ਕਹਿੰਦਾ ਤੁਸੀਂ ਭਾਜੀ ਇੱਕ ਵਾਰੀ ਖਾ ਕੇ ਵੇਖਿਓ, ਫੇਰ ਦੱਸਿਓ ਮੈਨੂੰ।
ਅੱਛਾ ਜੀ।
ਇਹ ਸਾਡੇ ਬੰਨ ਆ ਗਏ ਸਰ, ਕਿੱਟੀ ਦੇ ਬੰਨ ਹੈਗੇ ਜੇ।
ਇਹ ਭਾਜੀ ਕਿਹੜੇ ਯੂਜ਼ ਕਰਦੇ ਜੇ?
ਕਿੱਟੀ ਕੰਪਨੀ ਦੇ ਭਾਜੀ।
ਠੀਕ ਹੈ ਜੀ।
ਹਾਂਜੀ, ਇਹ ਸਾਡਾ ਬੰਨ ਹੈਗਾ ਜੀ।
ਤੇ
ਇਹ ਸਾਡਾ ਬਟਰ ਹੈਗਾ ਡਿਲੀਸ਼ੀਅਸ। ਇਹ 'ਚ ਆਪਾਂ ਫਿਰ ਬਰਗਰ ਨੂੰ ਥੋੜ੍ਹਾ ਜਿਹਾ ਨਵਾਵਾਂਗੇ ਸਰ।
ਵਾਹ ਜੀ ਵਾਹ,
ਹਾਂਜੀ, ਇਹ ਦੇਖੋ ਜੀ ਬਰਗਰ, ਮੈਂ ਕਹਿੰਦਾ ਤਾਰੀ ਲਵਾਤੀ ਹੈ।
ਵਾਹ ਜੀ ਵਾਹ, ਲਵਾਤੀ ਜੇ ਤਾਰੀ। ਵਾਹ ਜੀ ਵਾਹ,
ਇਹ ਉੱਪਰੋਂ ਵੀ ਤਾਰੀ ਤੇ ਥੱਲੋਂ ਵੀ ਤਾਰੀ ਹੈ। ਲੋ, ਆਹ ਲੋ, ਮੱਖਣ ਹੀ ਮੱਖਣ ਕਰਤਾ ਜੀ।
ਉਹ ਤੁਹਾਡਾ ਭਲਾ ਜੇ। ਠੀਕ ਹੈ ਜੀ,
ਕੋਈ ਬੰਦਾ ਖਾਏ ਤੇ ਕਹੇ ਵੀ ਯਾਦ ਕਰੇਗਾ ਭਾਈ ਬਰਗਰ ਖਾਧਾ ਵਾ, ਵੈਜ ਚਿਕਨ ਬਰਗਰ।
ਸਹੀ ਹੈ ਭਾਜੀ।
ਹਾਂਜੀ
ਤੇ ਇੰਨੀਆਂ ਭਾਜੀ ਯੂਨੀਕ ਜਿਹੀਆਂ ਆਈਟਮਾਂ ਕਿੱਥੋਂ ਤੁਸੀਂ ਰੈਡੀ ਕਰਦੇ ਜੇ?
ਭਾਜੀ, ਇਹ ਬਸ 13 ਸਾਲ ਹੋ ਗਏ ਮੈਨੂੰ ਇਸੇ ਲਾਈਨ 'ਚ ਜੁੜੇ ਹੋਏ, ਤੇ ਮੈਂ ਬਸ ਸੋਚਦਾ ਹੀ ਰਹਿੰਦਾ ਇਹ ਚੀਜ਼ਾਂ ਬਾਰੇ, ਤੇ ਮੇਰਾ ਮਾਈਂਡ ਹੀ ਇਸ ਚੀਜ਼ ਬਾਰੇ ਲੱਗਾ ਦਾ ਕਿ ਮੈਂ ਆਪਣਾ ਦੁਕਾਨ ਨੂੰ, ਛੋਟੀ ਜਿਹੀ ਕਾਰਟ ਨੂੰ ਇੱਕ ਰੈਸਟੋਰੈਂਟ ਲੈਵਲ ਤੱਕ ਲੈ ਕੇ ਜਾਵਾਂ।
ਅੱਛਾ ਜੀ, ਠੀਕ ਹੈ ਜੀ। ਨਹੀਂ ਸਹੀ ਹੈ ਜੀ।
ਹਾਂਜੀ, ਇਹ ਸਾਡਾ ਬਨ ਵੀ ਦੇਖੋ ਸਰ, ਨਾਲ ਦੀ ਨਾਲ ਮੱਖਣ ਦੇ ਨਾਲ ਨਹਾ ਚੁੱਕੇ ਆ ਤੇ ਨਾਲ ਟੋਸਟ ਹੋ ਗਿਆ ਜੀ, ਤੇ ਨਾਲ ਦੀ ਨਾਲ ਚਿਕਨ ਵੀ ਰੈਡੀ ਹੋ ਰਿਹਾ ਜੀ।
ਵਾਹ ਜੀ ਵਾਹ, ਸਹੀ ਹੈ, ਸਹੀ ਹੈ ਭਾਜੀ। ਠੀਕ ਹੈ ਜੀ।
ਹਾਂਜੀ,
ਵਾਹ ਜੀ। ਤੇ ਵੈਸੇ ਭਾਜੀ ਇਹ ਆਈਟਮ ਕੀ ਜੇ, ਕੀ ਪਾਉਂਦੇ ਜੀ ਵਿੱਚ?
ਤੇ ਸੋਇਆ ਦਾ ਚਿਕਨ ਬਣਾਇਆ ਹੋਇਆ ਜੀ ਆਪਣਾ। ਹਾਂਜੀ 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 ਹਾਂਜੀ।
ਅੱਛਾ ਜੀ, ਚਾਂਪ ਦਾ। ਠੀਕ ਹੈ ਜੀ। ਤੇ ਮੈਰੀਨੇਟ ਕੀਤੀ ਹੈ ਜੀ ਇਹ?
ਇਹ ਸਰ ਮੈਰੀਨੇਟ ਆਪਣੇ ਮਸਾਲੇ ਹੈਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਵੇਖੋ, ਇਹਦੇ ਬਾਹਰਲੀ ਲੇਅਰ ਦੇਖੋ, ਤੁਹਾਨੂੰ ਚਿਕਨ ਵਰਗੀ ਲੱਗੇਗੀ ਸਰ।
ਸਹੀ ਹੈ ਭਾਜੀ, ਸਹੀ ਹੈ ਜੀ।
ਹਾਂਜੀ, ਹਾਂ, ਮੈਂ ਕਹਿੰਦਾ ਇਹ ਹੁਣ ਸਾਡੀ ਸੌਸ ਆ ਗਈ ਹੈ ਸਰ।
ਪੂਰਾ ਭੁਲੇਖਾ ਪੈਣ ਡਿਆ ਜੀ ਇੱਕ ਵਾਰੀ। ਤੇ ਸੌਸ ਭਾਜੀ ਕਿਹੜੀ ਰੈਡੀ?
ਇਹ ਟਿੱਕਾ ਮਸਾਲਾ ਸੌਸ ਹੈਗੀ। ਹਾਂਜੀ, ਇਹ ਦੇਖੋ ਗਈ ਜੀ, ਨਾਲ ਦੀ ਨਾਲ ਸਾਡੀ ਸੇਜਵਾਨ ਆਏਗੀ।
ਵਾਹ ਜੀ ਵਾਹ,
ਆਹ ਲਓ ਜੀ, ਥੋੜੀ ਜਿਹੀ ਮਿਓਨੀਜ਼ ਆਏਗੀ ਸਰ।
ਵਾਹ ਜੀ ਵਾਹ ਜੀ ਵਾਹ।
ਹਾਂ, ਇਹ ਆ ਗਿਆ ਸਾਡੇ, ਇਹ ਕੈਪਸੀਕਮ ਆ ਗਿਆ ਸਰ, ਥੋੜੇ ਜਿਹੇ ਪਿਆਜ਼।
ਇਹ ਕੀ ਆ ਗਿਆ ਭਾਜੀ? ਵਾਹ ਜੀ,
ਹਾਂ, ਮੈਂ ਕਹਿੰਦਾ
ਇਹ ਭਾਜੀ ਆਪਾਂ ਤੇ ਪਹਿਲੀ ਵਾਰੀ ਲੱਗੇ ਜੇ ਟਰਾਈ ਕਰਨ ਜੀ
ਤੇ ਇੱਕ ਵਾਰੀ ਖਾਓ, ਖਾ ਕੇ ਦੱਸਿਓ ਮੈਨੂੰ ਵੀ ਕਿੱਦਾਂ ਦਾ ਟੇਸਟ ਲੱਗਾ ਤੁਹਾਨੂੰ।
ਇਹ। ਠੀਕ ਆ ਭਾਜੀ, ਠੀਕ ਹੈ ਜੀ।
ਸਾਡਾ ਚਿਕਨ ਵੀ ਨਾਲ ਦੀ ਨਾਲ ਤਿਆਰ ਹੋ ਰਿਹਾ ਜੇ।
ਇਹ ਭਾਜੀ ਟਾਈਮਿੰਗ ਕੀ ਜੇ ਤੁਹਾਡੀ ਇੱਥੇ?
ਸਾਡੀ ਜਿਹੜੀ ਮੇਰੀ ਕਾਰਟ ਦੀ ਟਾਈਮਿੰਗ ਹੈ ਦੁਪਹਿਰੀ 2:30 ਵਜੇ ਤੋਂ ਲੈ ਕੇ ਰਾਤ ਜਦੋਂ ਤੱਕ ਸਾਡੇ ਕਸਟਮਰ ਹੋਵੇ, 9:30 10 ਵਜੇ ਤੱਕ ਆਪਾਂ ਲਾਸਟ ਹੁੰਦੇ ਹਾਂ।
ਅੱਛਾ ਜੀ, ਠੀਕ ਹੈ ਜੀ। ਤੇ ਇਹ ਆਪਣਾ ਐਡਰੈਸ ਭਾਜੀ ਦੇ ਦਿਓ ਇਹ ਜਗ੍ਹਾ ਦਾ।
ਸਰ ਮੇਰਾ ਐਡਰੈਸ ਹੈਗਾ ਅਜੀਤ ਨਗਰ, ਅਲੀਵਾਲ ਰੋਡ, ਡਾਕਟਰ ਸੁਨੀਲ ਦੇ ਆਪੋਜ਼ਿਟ, ਬਟਾਲਾ।
ਤੇ ਭਾਜੀ ਬਰਗਰ ਦਾ ਪ੍ਰਾਈਸ ਕੀ ਹੈ?
ਸਰ ਇਹ ਬਰਗਰ ਦਾ ਪ੍ਰਾਈਸ 80 ਰੁਪਏ ਦਾ। ਸਾਡਾ ਚਿਕਨ ਵੀ ਰੈਡੀ ਹੋ ਚੁੱਕਿਆ ਸਰ। ਵੈਜ ਚਿਕਨ, ਚਿਕਨ ਨਹੀਂ ਕਹਾਂਗੇ, ਵੈਜ ਚਿਕਨ ਕਹਾਂਗੇ।
ਵਾਹ ਜੀ ਵਾਹ, ਸਹੀ ਹੈ ਜੀ।
ਹਾਂਜੀ, ਇਹ ਆ ਗਿਆ ਜੀ। ਇਹ ਸਾਡੀਆਂ ਇਹ ਸਰ ਹੁਣ ਆਪਾਂ
ਲਓ ਜੀ ਭਾਜੀ, ਇਹ ਚਾਰ ਪੀਸ ਪੈਂਦੇ ਆ ਜੀ ਇਹ 'ਚ।
ਚਾਰ ਪੀਸ ਪੈਂਦੇ ਸਰ।
ਸਹੀ ਹੈ ਭਾਜੀ।
ਮੈਂ ਕਹਿੰਦਾ ਤੁਸੀਂ ਭਾਜੀ ਇੱਕ ਵਾਰੀ ਖਾ ਕੇ ਦੱਸਿਓ।
ਵਾਹ ਜੀ ਵਾਹ,
ਇਹ ਯੂਨੀਕ ਜਿਹਾ ਕਨਸੈਪਟ ਲੈ ਕੇ ਆਂਦਾ ਆਪਾਂ ਸਰ।
ਸਹੀ ਹੈ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਣਾ ਲਓ ਫਿਰ ਇੱਕ। ਤੇ ਭਾਜੀ ਕਿਵੇਂ ਦਾ ਟੇਸਟ ਹੈ ਜੀ ਇਹਨਾਂ ਦੇ ਬਰਗਰ ਦਾ?
ਭਾਜੀ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ। ਆਪਾਂ ਸਪੈਸ਼ਲੀ ਉਹ ਦੂਸਰੇ ਰੋਡ ਤੋਂ ਆਉਂਦੇ ਹਾਂ, ਆਪਣੇ ਡਿਆ ਰੋਡ ਤੋਂ ਆਉਂਦੇ ਹਾਂ।
ਅੱਛਾ ਜੀ,
ਕੋਈ ਆਪਣੇ 2-2.5 ਕਿਲੋਮੀਟਰ ਇੱਥੋਂ ਪੈਂਦਾ। ਸਾਡੇ ਲਾਗੇ 4-5 ਦੁਕਾਨਾਂ ਨੇ, ਉਹਨੂੰ ਛੱਡ ਕੇ ਤੇ ਆਪਾਂ ਸਪੈਸ਼ਲੀ ਇੱਥੇ ਆਈਦਾ ਖਾਣ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਚਿਕਨ ਵੈਜ ਬਰਗਰ ਵੀਰ ਨੇ ਰੈਡੀ ਕਰ ਦਿੱਤਾ ਆ, ਆਹ ਦੇਖ ਸਕਦੇ ਜੇ ਤੁਸੀਂ। ਤੇ ਇਹ ਹੈਗੀ ਆ ਜੀ ਚਾਂਪ ਦੇ ਪੀਸ, ਤੇ ਇਹ ਵੀਰ ਹੋਣਾਂ ਨੇ ਮੈਰੀਨੇਟ ਕਰਕੇ ਤੇ ਇਹ ਵਿੱਚ ਇਹਦੀ ਫਿਲਿੰਗ ਕੀਤੀ ਆ। ਤੇ ਬਾਕੀ ਸੌਸਸ ਉਹਨਾਂ ਨੇ ਇਹ ਤੁਹਾਨੂੰ ਦੱਸਿਆ ਜਿਹੜੀਆਂ ਉਹਨਾਂ ਨੇ ਪਾਈਆਂ ਵਿੱਚ। ਤੇ ਬਾਕੀ ਬਾਈਟ ਲੈ ਕੇ ਦੱਸਦੇ ਆ ਜੀ ਕਿਵੇਂ ਦਾ ਟੇਸਟ ਹੈ ਇਹਦਾ। ਬਹੁਤ ਵਧੀਆ ਟੇਸਟ ਹੈ ਜੀ, ਪੂਰੀ ਕ੍ਰਿਸਪੀਨੈਸ ਪੂਰੀ ਹੈ ਤੇ ਵਧੀਆ ਜਿਹੜਾ ਚਾਂਪ ਦਾ ਫਲੇਵਰ ਪੂਰਾ ਆ ਰਿਹਾ ਤੇ ਮੈਰੀਨੇਟ ਕੀਤੇ ਜਿਹੜੇ ਮਸਾਲੇ ਉਹਨਾਂ ਨੇ ਵਿੱਚ ਪਾਏ ਆ ਤੇ ਬਹੁਤ ਵਧੀਆ ਫਲੇਵਰ ਆ। ਬਾਕੀ ਤੁਸੀਂ ਵੀ ਜ਼ਰੂਰ ਇਹਨਾਂ ਕੋਲ ਆਓ, ਐਡਰੈਸ ਵੀ ਇਹਨੇ ਤੁਹਾਨੂੰ ਦੱਸਿਆ ਆ ਤੇ ਜ਼ਰੂਰ ਇਹਨਾਂ ਕੋਲ ਆ ਕੇ, ਕਾਫੀ ਜਿਵੇਂ ਆਈਟਮਾਂ ਇਹਨਾਂ ਕੋਲ ਮਿਲਦੀਆਂ ਤੇ ਜ਼ਰੂਰ ਆ ਕੇ ਇਹਨਾਂ ਦਾ ਫੂਡ ਇੰਜੋਏ ਕਰਕੇ ਜਾਓ। ਤੇ ਬਾਕੀ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਤੇ ਬਾਕੀ ਠੀਕ ਆ ਜੀ, ਹੁਣ ਆਪਣਾ ਫਿਨਿਸ਼ ਕਰੀਏ ਅਸੀਂ ਬਰਗਰ ਤੇ ਬਾਕੀ ਮਿਲਦੇ ਆ ਜੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।